ਜਿੱਦਾਂ ਤੁਸੀਂ ਟਾਈਟਲ ਦੇਖ ਕੇ ਹੀ ਵੀਡੀਓ ਨੂੰ ਓਪਨ ਕੀਤਾ ਹੈ ਕਿ ਡੇਅਰੀ ਵਿਕਾਸ ਦੇ ਵਿੱਚ ਇੰਸਪੈਕਟਰ ਦੀਆਂ ਪੋਸਟਾਂ ਓਪਨ ਹੋਈਆਂ ਨੇ। ਪੰਜਾਬ ਦੇ ਵਿੱਚ SSSB board ਵੱਲੋਂ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਪੂਰੀ ਜਾਣਕਾਰੀ ਕੀ ਹੈ, ਇਸੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਫਾਰਮ ਕਿੱਦਾਂ ਭਰਨਾ ਹੈ, ਕੀ ਕੀ ਜਾਣਕਾਰੀ ਜ਼ਰੂਰੀ ਹੈ ਜੋ ਆਪਾਂ ਨੇ ਫਾਰਮ ਦੇ ਵਿੱਚ ਸਾਂਝੀ ਕਰਨੀ ਹੈ, ਤੇ ਕਿੱਦਾਂ ਫੀਸ ਭਰੀ ਜਾਣੀ ਹੈ, ਕਿੱਦਾਂ ਡਾਕੂਮੈਂਟਸ ਅਪਲੋਡ ਹੋਣੇ ਆ, ਪੂਰੀ ਦੀ ਪੂਰੀ ਜਾਣਕਾਰੀ ਆਪਾਂ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਦਵਾਂਗੇ ਜੀ। ਮੇਰਾ ਨਾਮ ਹੈ ਵਿੱਕੀ ਤੇ ਤੁਸੀਂ ਦੇਖ ਰਹੇ ਹੋ lifeline computer centre channel. ਤੇ ਮਿੱਤਰੋ, ਇਸ ਚੈਨਲ ਦੇ ਉੱਪਰ ਅਸੀਂ ਜੋ ਵੀ ਗਵਰਨਮੈਂਟ ਨੋਟੀਫਿਕੇਸ਼ਨ ਆਉਂਦੇ ਆ ਜੌਬਸ ਦੇ, ਉਹਨਾਂ ਦੇ ਰਿਲੇਟਡ ਗੱਲਬਾਤ ਕਰਦੇ ਆ ਤੇ ਉਹਨਾਂ ਬਾਰੇ ਦੱਸਦੇ ਆ ਕਿ ਫਾਰਮ ਕਿੱਦਾਂ ਭਰੇ ਜਾਣੇ ਆ, ਤੇ ਜੋ ਵੀ ਨਵੀਆਂ-ਨਵੀਆਂ ਅਪਡੇਟਸ ਆਉਂਦੀਆਂ ਨੇਗੀਆਂ, ਪੂਰੀ ਜਾਣਕਾਰੀ ਅਸੀਂ ਇਸੇ ਚੈਨਲ ਦੇ ਉੱਪਰ ਤੁਹਾਡੇ ਨਾਲ ਸਾਂਝਾ ਕਰਦੇ ਆ। ਸੋ ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਆਪਣੇ ਨਾਲ ਦੇ ਸੱਜਣਾ ਮਿੱਤਰਾਂ ਨਾਲ ਇਸ ਨੂੰ ਸ਼ੇਅਰ ਕਰ ਸਕਦੇ ਹੋ ਜੀ। ਤੇ ਅੱਗੇ ਵਧਦੇ ਹਾਂ ਵੀਡੀਓ ਵੱਲ। ਕੰਪਿਊਟਰ ਸਕਰੀਨ ਤੋਂ ਪੂਰੀ ਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਵੀਡੀਓ 'ਚ ਬਣੇ ਰਹੋ ਜੀ। ਗੂਗਲ ਤੇ ਆਪਾਂ ਲਿਖਾਂਗੇ PSSSB ਤੇ ਕਰਾਂਗੇ ਸਰਚ ਮਿੱਤਰੋ, ਤੇ ਪਹਿਲੀ ਵੈਬਸਾਈਟ ਦੇਖੋ ਆਪਾਂ ਦੇਖਾਂਗੇ, ਪਹਿਲਾ ਹੀ ਲਿੰਕ ਜੋ ਖੁੱਲ ਕੇ ਆਏਗਾ ਤੁਹਾਡੇ ਸਾਹਮਣੇ, ਆਪਾਂ ਨੇ ਇਸ ਦੇ ਉੱਪਰ ਕਲਿੱਕ ਕਰਨਾ ਹੈ। ਕਲਿੱਕ ਕਰਾਂਗੇ ਤਾਂ ਅਫੀਸ਼ੀਅਲ ਵੈਬਸਾਈਟ ਖੁੱਲ ਕੇ ਤੁਹਾਡੇ ਸਾਹਮਣੇ ਆ ਜਾਏਗੀ, ਜਿਹਦੇ ਉੱਪਰ ਪੂਰੇ ਦਾ ਪੂਰਾ ਫਾਰਮ ਭਰਿਆ ਜਾਣਾ ਹੈ। ਫਾਰਮ ਭਰਿਆ ਕਿੱਦਾਂ ਜਾਣਾ ਹੈ? ਆਪਾਂ ਨੇ ਆਨਲਾਈਨ ਐਪਲੀਕੇਸ਼ਨ ਫਾਰਮ ਦੇ ਉੱਪਰ ਕਲਿੱਕ ਕਰਨਾ ਹੈ। ਆਨਲਾਈਨ ਐਪਲੀਕੇਸ਼ਨ ਦੇ ਉੱਪਰ ਜਦੋਂ ਕਲਿੱਕ ਕਰਾਂਗੇ ਤਾਂ ਨੀਚੇ ਆਪਾਂ ਦੇਖ ਸਕਦੇ ਹਾਂ ਨੋਟੀਫਿਕੇਸ਼ਨਸ ਤੁਹਾਡੇ ਸਾਹਮਣੇ ਖੁੱਲ ਕੇ ਆ ਰਹੇ ਨੇ, ਐਪਲੀਕੇਸ਼ਨ ਫਾਰਮ ਨੇ ਜੋ ਆਪਾਂ ਨੂੰ ਦਿਖ ਰਹੇ ਆ। ਦੇਖੋ ਨੀਚੇ ਐਪਲੀਕੇਸ਼ਨ ਫਾਰਮ ਤੋਂ ਬਾਅਦ ਤਾਂ ਪਹਿਲਾ ਹੀ ਲਿੰਕ ਆਪਾਂ ਦੇਖ ਰਹੇ ਹਾਂ ਆਪਣੇ ਸਾਹਮਣੇ ਹੈ ਜੋ, ਇਸੇ ਉੱਪਰ ਆਪਾਂ ਨੇ ਕਲਿੱਕ ਕਰਨਾ ਹੈ ਤੇ ਇਸ ਤੋਂ ਅੱਗੇ ਹੀ ਆਪਣਾ ਫਾਰਮ ਸ਼ੁਰੂ ਹੋਣਾ ਹੈ। ਸੋ ਧਿਆਨ ਨਾਲ ਦੇਖ ਲਓ ਐਡਵਰਟਾਈਜ਼ਮੈਂਟ ਨੰਬਰ, ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਨੇ ਕਰ ਦੇਣਾ ਕਲਿੱਕ ਤੇ ਉਸ ਤੋਂ ਬਾਅਦ ਮਿੱਤਰੋ ਤੁਹਾਡਾ ਐਪਲੀਕੇਸ਼ਨ ਫਾਰਮ ਖੁੱਲ ਕੇ ਸਾਹਮਣੇ ਆ ਜਾਏਗਾ। ਨਿਊ ਰਜਿਸਟ੍ਰੇਸ਼ਨ ਆਪਾਂ ਨੇ ਪਹਿਲਾਂ ਕਰਨੀ ਆ। ਸੋ ਪਹਿਲੀ ਆਪਸ਼ਨ ਆ ਰਹੀ ਹੈ ਨਿਊ ਰਜਿਸਟ੍ਰੇਸ਼ਨ ਦੀ, ਦੇਖ ਸਕਦੇ ਆ ਆਪਾਂ, ਤਾਂ ਇਹਦੇ ਉੱਪਰ ਕਰ ਦੇਣਾ ਆਪਾਂ ਨੇ ਕਲਿੱਕ। ਤੇ ਉਸ ਤੋਂ ਬਾਅਦ ਮਿੱਤਰੋ ਇਹ ਖੁੱਲ ਕੇ ਆ ਗਿਆ ਫਾਰਮ ਜਿਹੜਾ ਆਪਾਂ ਨੇ ਭਰਨਾ ਹੈ, ਨਾਮ ਭਰਨਾ ਹੈ, ਫਾਦਰ ਨੇਮ, ਜੋ ਵੀ ਪੂਰੀ ਡਿਟੇਲ ਹੈ, ਮੈਂ ਪੂਰੀ ਦੀ ਪੂਰੀ ਡਿਟੇਲ ਇਹਦੇ ਵਿੱਚ ਤੁਹਾਨੂੰ ਦੱਸਾਂਗਾ। ਇਹ ਸਿਰਫ ਆਪਾਂ ਇੱਕ ਵੀਡੀਓ ਬਣਾਉਣ ਲਈ ਫਾਰਮ ਭਰ ਰਹੇ ਹਾਂ, ਕੋਈ ਵੀ ਇਹ ਰੀਅਲ ਇਨਫੋਰਮੇਸ਼ਨ ਨਹੀਂ ਆ। ਬਟ ਇਹ ਭਰਨਾ ਕਿੱਦਾਂ ਉਹ ਮੈਂ ਤੁਹਾਨੂੰ ਪੂਰਾ ਇਸ ਵੀਡੀਓ 'ਚ ਦੱਸ ਰਿਹਾ। ਦੇਖੋ, ਪਹਿਲਾਂ ਆਪਣਾ ਨਾਮ ਭਰ ਦੇਣਾ, ਫਿਰ ਫਾਦਰ ਨੇਮ ਭਰ ਦੇਣਾ, ਫਿਰ ਆਪਣਾ ਭਰਨਾ ਮਦਰ ਨੇਮ। ਉਸ ਤੋਂ ਅੱਗੇ ਮਿੱਤਰੋ ਆਪਾਂ ਨੇ ਆਪਣਾ ਜੈਂਡਰ ਸਿਲੈਕਟ ਕਰ ਲੈਣਾ ਹੈ ਤੇ ਜੈਂਡਰ ਤੋਂ ਬਾਅਦ ਤੁਹਾਡਾ ਮੈਰੀਟਲ ਸਟੇਟਸ ਕੀ ਆ ਉਹ ਆਪਾਂ ਨੇ ਭਰ ਲੈਣਾ ਹੈ। ਫਿਰ ਆਪਣੀ ਕਾਸਟ ਕੀ ਹੈ ਉਹ ਲਿਖ ਦੇਣੀ ਹੈ ਤੇ ਉਸ ਤੋਂ ਬਾਅਦ ਆਪਾਂ ਨੇ ਭਰਨੀ ਹੈ ਆਪਣੀ date of birth. Date of birth ਇਹਦੇ ਵਿੱਚ ਕੈਲੰਡਰ ਦੇ ਹਿਸਾਬ ਨਾਲ ਸਿਲੈਕਟ ਹੁੰਦੀ ਹੈ, ਸੋ ਸਿੱਧਾ ਨਹੀਂ ਆਪਾਂ ਭਰ ਸਕਦੇ, ਤਾਂ ਕੈਲੰਡਰ ਦੇ ਹਿਸਾਬ ਨਾਲ ਆਪਾਂ ਨੇ ਸਿਲੈਕਟ ਕਰ ਲੈਣੀ ਹੈ ਆਪਣੀ ਜੋ ਡੇਟ ਆਫ ਬਰਥ ਹੈ। ਤੇ ਉਸ ਤੋਂ ਨੀਚੇ ਆ ਜਾਵਾਂਗੇ ਤਾਂ ਮਿੱਤਰੋ ਈਮੇਲ ਆਈਡੀ ਇਹਨਾਂ ਵੱਲੋਂ ਮੰਗੀ ਗਈ ਹੈ, ਜਿਹੜੀ ਰਜਿਸਟਰਡ ਈਮੇਲ ਆਈਡੀ ਹੈ ਆਪਾਂ ਨੇ ਉਹ ਇੱਥੇ ਭਰਨੀ ਹੈ। ਸੋ ਇੱਥੇ ਆਪਾਂ ਮੈਂ ਫੋਰ ਐਗਜ਼ਾਮਪਲ ਕੋਈ ਵੀ ABCD ਕੁਝ ਵੀ ਲਿਖ ਰਿਹਾ, ਤਾਂ ਤੁਸੀਂ ਆਪਣੀ ਇੱਥੇ ਜੀਮੇਲ ਆਈਡੀ ਭਰ ਲੈਣੀ ਆ, ਜਿਹਦੇ ਉੱਪਰ ਇਸੇ ਫਾਰਮ ਦੇ ਰਿਲੇਟਡ ਤੁਹਾਨੂੰ ਮੇਲਸ ਵੀ ਬਾਅਦ ਚ ਰਿਸੀਵ ਹੋਣਗੀਆਂ। ਉਸ ਤੋਂ ਨੀਚੇ ਆਪਾਂ ਨੇ ਭਰ ਲੈਣਾ ਆਪਣਾ ਫੋਨ ਨੰਬਰ, ਨੀਚੇ ਆਪਣਾ ਅਲਟਰਨੇਟਡ ਨੰਬਰ ਭਰਨਾ ਹੈ ਅਗਰ ਹੈ ਆ। ਉਸ ਤੋਂ ਨੀਚੇ ਭਰਨਾ ਆਪਾਂ ਨੇ ਆਪਣਾ ਆਧਾਰ ਕਾਰਡ। ਕੋਈ ਵੀ ਆਪਣਾ ਤੁਸੀਂ ਪ੍ਰੂਫ, ਆਈਡੈਂਟੀਟੀ ਪ੍ਰੂਫ ਦੇ ਸਕਦੇ ਹੋ। ਇੱਥੇ ਮੈਂ ਆਧਾਰ ਕਾਰਡ ਸਿਲੈਕਟ ਕੀਤਾ, ਤੁਸੀਂ ਜੋ ਵੀ ਆਪਸ਼ਨਾਂ ਹੈ ਨੇ ਉਹ ਤੁਸੀਂ ਆਪਣੀ ਸਿਲੈਕਟ ਕਰ ਸਕਦੇ ਹੋ।
ਨੀਚੇ ਆ ਜਾਵਾਂਗੇ। ਮੇਰੇ ਕੇਸ ਦੇ ਵਿੱਚ ਮੈਂ ਇਹਨਾਂ ਸਾਰੀਆਂ ਆਪਸ਼ਨਾਂ ਨੂੰ ਨੋ ਰੱਖ ਰਿਹਾ। ਇਹਨਾਂ ਨੂੰ ਤੁਸੀਂ ਨੇ ਧਿਆਨ ਨਾਲ ਪੜ੍ਹ ਲੈਣਾ। ਅਗਰ ਕੋਈ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਹੈ ਆ, ਉਹਨੂੰ ਤੁਸੀਂ ਨੇ ਯੈਸ ਕਰਨਾ ਹੈ। ਤੇ ਉਸ ਤੋਂ ਬਾਅਦ ਨੀਚੇ ਆ ਜਾਵਾਂਗੇ ਆਪਾਂ, ਇੱਥੇ ਭਰਨਾ ਮਿੱਤਰੋ ਐਡਰੈਸ। ਐਡਰੈਸ ਆਪਣੀ ਸਟੇਟ ਭਰ ਲੈਣੀ ਆ ਤੇ ਆਪਣਾ ਭਰ ਲੈਣਾ ਜ਼ਿਲ੍ਹਾ। ਹੁਣ ਮੇਰਾ ਜ਼ਿਲ੍ਹਾ ਹੈ ਪਟਿਆਲਾ, ਤਾਂ ਮੈਂ ਪਟਿਆਲਾ ਜ਼ਿਲ੍ਹਾ ਸਿਲੈਕਟ ਕਰ ਰਿਹਾ ਇੱਥੇ। ਉਸ ਤੋਂ ਬਾਅਦ ਪਟਿਆਲੇ ਦਾ ਭਰ ਲੈਣਾ ਪਿੰਨ ਕੋਡ। ਸੋ ਤੁਸੀਂ ਜਿਹੜੇ ਵੀ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ, ਉੱਥੇ ਤੁਸੀਂ ਨੇ ਆਪਣਾ ਐਡਰੈਸ ਦਾ ਉਸ ਹਿਸਾਬ ਨਾਲ ਇੱਥੇ ਫਿਲ ਕਰ ਲੈਣਾ। ਪਿੰਨ ਕੋਡ ਭਰਾਂਗੇ ਤੇ ਅਗਰ ਤੁਸੀਂ ਸੇਮ ਐਡਰੈਸ ਤੇ ਰਹਿ ਰਹੇ ਹੋ ਜੋ ਤੁਹਾਡੇ ਆਧਾਰ ਕਾਰਡ ਤੇ, ਤਾਂ ਤੁਸੀਂ ਇਹਨੂੰ ਕਲਿੱਕ ਕਰ ਦੇਣਾ। ਅਗਰ ਨਹੀਂ ਤਾਂ ਇਹਨੂੰ ਥੋੜਾ ਆਪਣਾ ਜਿਸ ਐਡਰੈਸ ਤੇ ਤੁਸੀਂ ਰਹਿ ਰਹੇ ਹੋ, ਉਹ ਐਡਰੈਸ। ਇਸ ਤੋਂ ਅੱਗੇ ਭਰਾਂਗੇ ਆਪਣੀ 10ਵੀਂ ਦੀ ਡਿਟੇਲ। 10ਵੀਂ ਕਦੋਂ ਤੁਸੀਂ ਨੇ ਪਾਸ ਕੀਤੀ ਹੈ, ਕਿਹੜੇ ਬੋਰਡ ਤੋਂ ਕੀਤੀ ਹੈ, ਕਿੰਨੇ ਨੰਬਰ ਲਏ ਆ। ਇੱਥੇ ਆਬਟੇਨਡ ਕਿੰਨੇ ਨੰਬਰ ਲਏ ਆ ਤੇ ਟੋਟਲ 'ਚ ਆਪਣੇ ਭਰ ਦੇਣਾ ਟੋਟਲ ਕਿੰਨਿਆਂ ਚੋਂ ਆਏ ਆ। ਅੱਗੇ ਭਰਨੀ ਹੈ ਪਲੱਸ 2 ਦੀ ਡਿਟੇਲ, ਕਿਹੜੇ ਸੰਨ 'ਚ ਪਾਸ ਕੀਤੀ ਹੈ, ਕਿਸ ਬੋਰਡ ਤੋਂ ਪਾਸ ਕੀਤੀ ਹੈ ਤੇ ਕਿੰਨੇ ਨੰਬਰ ਲਏ ਆ ਆਪਾਂ ਨੇ, ਕਿੰਨਿਆਂ ਵਿੱਚੋਂ ਲਏ ਆ, ਰੈਗੂਲਰ ਕੀਤੀ ਹੈ, ਓਪਨ ਕੀਤੀ ਹੈ। ਉਹ ਸਾਰੀ ਆਪਸ਼ਨ ਇੱਥੇ ਆ ਰਹੀਆਂ ਨੇ, ਤੁਸੀਂ ਦੇਖ ਰਹੇ ਹੋ। ਤਾਂ ਇਹਨਾਂ ਨੂੰ ਉਸ ਹਿਸਾਬ ਨਾਲ ਤੁਸੀਂ ਨੇ ਕਰ ਲੈਣਾ ਸਿਲੈਕਟ। ਤੇ ਮਿੱਤਰੋ ਅੱਗੇ, ਹਾਂ, ਇਹ ਬਹੁਤ ਜ਼ਰੂਰੀ ਚੀਜ਼ ਹੈ, ਤੁਸੀਂ ਗ੍ਰੈਜੂਏਸ਼ਨ ਡੇਅਰੀ ਫਾਰਮ ਦੇ ਵਿੱਚ ਕੀਤੀ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਐਲੀਜੀਬਲ ਹੋ ਇਸ ਪੋਸਟ ਨੂੰ ਅਪਲਾਈ ਕਰਨ ਲਈ। ਜਿੱਦਾਂ ਬੀਟੈਕ ਕੀਤੀ ਹੋਣੀ ਚਾਹੀਦੀ ਹੈ ਤੁਹਾਡੀ, ਜਾਂ ਜੋ ਵੀ ਕੋਰਸ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਤੁਹਾਡਾ ਕੀਤਾ ਹੋਣਾ ਚਾਹੀਦਾ, ਤਾਂ ਤੁਸੀਂ ਇਸ ਲਈ ਐਲੀਜੀਬਲ ਹੋ ਅਪਲਾਈ ਕਰਨ ਲਈ। ਤਾਂ ਇੱਥੇ ਆਪਾਂ ਭਰ ਸਕਦੇ ਹਾਂ ਜਿਹੜੀ ਵੀ ਯੂਨੀਵਰਸਿਟੀ ਤੋਂ ਤੁਸੀਂ ਨੇ ਕੀਤੀ ਹੋਈ ਹੈ ਬੀਟੈਕ, ਤਾਂ ਉਸ ਹਿਸਾਬ ਨਾਲ ਉਹਦੀ ਆਪਾਂ ਇੱਥੇ ਇਨਫੋਰਮੇਸ਼ਨ ਭਰਾਂਗੇ। ਤੇ ਇੱਥੇ ਆਪਾਂ ਯੂਨੀਵਰਸਿਟੀ ਦਾ ਨਾਮ ਲਿਖਣ ਤੋਂ ਬਾਅਦ ਉਸ ਤੋਂ ਬਾਅਦ ਭਰਾਂਗੇ ਕਿਹੜੇ ਸਾਲ ਦੇ ਵਿੱਚ ਆਪਾਂ ਨੇ ਆਪਣੀ ਡਿਗਰੀ ਕੰਪਲੀਟ ਕੀਤੀ ਆ। ਤੇ ਉਸ ਤੋਂ ਬਾਅਦ ਆਪਣੇ ਨੰਬਰ ਭਰ ਦੇਣੇ ਆਪਾਂ ਨੇ, ਆਬਟੇਨਡ ਕਿੰਨੇ ਨੰਬਰ ਲਏ ਆ ਆਪਾਂ ਨੇ ਤੇ ਟੋਟਲ ਨੰਬਰ ਕਿੰਨੇ ਸੀ ਜਿਨ੍ਹਾਂ ਦੇ ਵਿੱਚੋਂ ਆਪਾਂ ਨੇ ਸਿਲੈਕਟ ਕੀਤੇ ਆ ਇਹ ਨੰਬਰ। ਤਾਂ ਮਿੱਤਰੋ, ਮੈਂ ਤੁਹਾਨੂੰ ਦਿਖਾਉਣ ਵਾਸਤੇ ਇਹ ਫਾਰਮ ਭਰ ਰਿਹਾ ਹਨਾ। ਤਾਂ ਇਸ ਤੋਂ ਅੱਗੇ ਆਪਾਂ ਨੇ ਇੱਥੇ ਚੈੱਕ ਕਲਿੱਕ ਕਰ ਲੈਣਾ ਤੇ ਜਦੋਂ ਸੇਵ ਕਰਾਂਗੇ ਪੂਰਾ ਇੱਕ ਵਾਰੀ ਆਪਾਂ ਨੇ ਪਹਿਲਾਂ ਚੈੱਕ ਕਰ ਲੈਣਾ ਫਾਰਮ ਸੇਵ ਕਰਨ ਤੋਂ ਪਹਿਲਾਂ। ਅੱਗੇ ਵੀ ਇਹ ਪ੍ਰੀਵਿਊ ਦਿਖਾਉਂਦੇ ਹੁੰਦੇ ਆ, ਪਰ ਆਪਾਂ ਨੇ ਇੱਥੇ ਚੈੱਕ ਕਰ ਲੈਣਾ, ਕਿਉਂਕਿ ਕੁਝ ਡਿਟੇਲ ਇੱਦਾਂ ਦੀਆਂ ਨੇ, ਅਗਰ ਸੇਵ ਕਰ ਦਿੰਦੇ ਆ ਤਾਂ ਉਹ ਫਿਰ ਚੇਂਜ ਨਹੀਂ ਹੁੰਦੀਆਂ ਹੁੰਦੀਆਂ। ਸੋ ਇਸ ਲਈ ਆਪਾਂ ਨੇ ਪਹਿਲਾਂ ਹੀ ਚੈੱਕ ਕਰ ਲੈਣਾ। ਇਹ ਇੱਕ ਚੀਜ਼ ਰਹਿ ਗਈ ਸੀ, ਆਪਾਂ ਨੇ ਦੋਨੇ ਆਪਸ਼ਨਾਂ ਯੈਸ ਕਰਨੀਆਂ ਨੇ। ਪੰਜਾਬੀ ਤੁਸੀਂ ਨੇ ਪਾਸ ਕੀਤੀ ਹੋਈ ਹੈ 10ਵੀਂ ਚੋਂ ਨਾ, ਇਹ ਪੁੱਛਿਆ ਹੋਇਆ ਇਹਨਾਂ ਨੇ। ਤਾਂ ਇੱਥੋਂ ਚੈੱਕ ਮਾਰਾਂਗੇ, ਤਾਂ ਉਸ ਤੋਂ ਬਾਅਦ ਕਰਾਂਗੇ ਸੇਵ। ਤਾਂ ਮਿੱਤਰੋ, ਅੱਗੇ ਥੋੜੀ ਪ੍ਰੋਸੈਸਿੰਗ ਲਏਗਾ ਇਹ। ਪ੍ਰੋਸੈਸਿੰਗ ਲੈਣ ਤੋਂ ਬਾਅਦ ਸੇਵ ਕਰਾਂਗੇ ਤਾਂ ਫਾਰਮ ਸੇਵ ਹੋਣ ਤੋਂ ਬਾਅਦ ਤੁਹਾਡੇ ਕੋਲੇ ਇਹ ਫਾਰਮ ਖੁੱਲ੍ਹ ਕੇ ਅੱਗੇ ਸਾਹਮਣੇ ਆ ਜਾਏਗਾ। ਇਹਦੇ ਵਿੱਚ ਤੁਸੀਂ ਨੇ ਆਪਣੀ ਫੋਟੋ ਅਪਲੋਡ ਕਰਨੀ ਹੈ, Signature ਅਪਲੋਡ ਕਰਨੇ ਆ ਤੇ 10ਵੀਂ ਦਾ ਸਰਟੀਫਿਕੇਟ ਚੜਾਉਣਾ ਇਹਦੇ ਵਿੱਚ। ਇਹ PDF form ਦੇ ਵਿੱਚ ਚੜਨਗੇ। 100 KB ਤੋਂ ਨੀਚੇ ਤੁਹਾਡੇ ਡਾਕੂਮੈਂਟ ਹੋਣੇ ਚਾਹੀਦੇ ਆ, ਤਾਂ ਇਹਦੇ ਵਿੱਚ ਅਪਲੋਡ ਹੋਣਗੇ। ਤੇ ਮਿੱਤਰੋ, ਅੱਗੇ ਕੁਆਲੀਫਿਕੇਸ਼ਨ ਜੋ ਤੁਸੀਂ ਕੀਤੀ ਹੋਈ ਹੈ, ਉਹਦੇ ਫਾਈਨਲ ਤੇ DMC ਦੀ PDF ਬਣਾ ਕੇ ਤੇ ਤੁਸੀਂ ਨੇ ਦੇਣੀ ਹੈ ਚੜਾ। ਉਸ ਤੋਂ ਬਾਅਦ ਇੱਕ ਚੀਜ਼ ਜ਼ਰੂਰੀ ਹੈ ਜੋ ਤੁਸੀਂ ਨੇ ਨੋਟ ਕਰਕੇ ਰੱਖਣੀ ਹੈ, ਜੋ ਉੱਪਰ ਐਪਲੀਕੇਸ਼ਨ ਨੰਬਰ ਦਿਖ ਰਿਹਾ ਤੁਹਾਨੂੰ, ਦੇਖੋ ਇਹ ਵਾਲਾ, ਇਹਨੂੰ ਤੁਸੀਂ ਨੇ ਸੇਵ ਕਰ ਲੈਣਾ। ਇਹ ਸੀ ਮਿੱਤਰੋ ਸਹੀ ਤਰੀਕਾ ਫਾਰਮ ਭਰਨ ਦਾ, ਕਿ ਫਾਰਮ ਭਰਿਆ ਕਿੱਦਾਂ ਜਾਣਾ ਤੇ ਕੀ ਵੈਬਸਾਈਟ ਹੈ। ਤੇ ਲਾਸਟ ਤਰੀਕ ਦੀ ਗੱਲ ਕਰੀਏ ਤਾਂ ਲਾਸਟ ਤਰੀਕ ਰਹਿਣ ਵਾਲੀ ਹੈ 29/4/2025 ਤੇ 27/4 ਤੱਕ ਐਪਲੀਕੇਸ਼ਨ ਫਾਰਮ ਨੇ ਜੋ ਸਬਮਿਟ ਕੀਤੇ ਜਾਣਗੇ। ਇਹਨਾਂ ਵੱਲੋਂ 2 ਦਿਨਾਂ ਬਾਅਦ ਫੀਸ ਲਈ ਜਾਂਦੀ ਹੁੰਦੀ ਹੈ, ਤਾਂ ਕਰਕੇ ਫੀਸ ਵਾਲੇ ਦਿਨ ਨੇ ਜਿਹੜੇ ਦੋ ਵਧਾ ਕੇ ਦਿੱਤੇ ਹੋਏ ਆ। ਸੋ ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ ਕਿਸੇ ਨੇ ਕਿ 29 ਤਰੀਕ ਫਾਰਮ ਐਪਲੀਕੇਸ਼ਨ ਸਬਮਿਟ ਕਰਨ ਦੀ ਲਾਸਟ ਤਰੀਕ ਹੈ। ਫੀਸ ਭਰਨ ਦੀ ਲਾਸਟ ਤਰੀਕ 29 ਹੈ ਤੇ 27 ਤਰੀਕ ਲਾਸਟ ਹੈ ਫਾਰਮ ਸਬਮਿਟ ਕਰਨ ਦੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਜੀ। ਧੰਨਵਾਦ।
ਅਗਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਨਾਲ ਦੇ ਸੱਜਣਾ ਮਿੱਤਰਾਂ ਨਾਲ ਇਸ ਨੂੰ ਤੁਸੀਂ ਸ਼ੇਅਰ ਕਰ ਸਕਦੇ ਹੋ। ਐਦਾਂ ਦੀਆਂ ਹੀ ਹੋਰ ਜਾਣਕਾਰੀਆਂ ਲੈਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਸਕਦੇ ਹੋ ਤੇ ਬੈਲ ਆਈਕਨ ਨੂੰ ਔਨ ਕਰ ਦਿਓ, ਤਾਂ ਜੋ ਅਸੀਂ ਕੋਈ ਵੀ ਅਪਡੇਟ ਪਾਈਏ ਤਾਂ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਉਹ ਤੁਹਾਡੇ ਫੋਨ ਤੇ ਪਹੁੰਚੇ। ਧੰਨਵਾਦ ਜੀ।